ਔਰ ਅੱਜ ਹਾਜ਼ਰ ਸਾਰੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਨੌਜਵਾਨ, ਕਿਸਾਨ, ਮਜ਼ਦੂਰ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿਹੜੇ ਵੀ ਪਲੇਟਫਾਰਮ ਤੇ ਖੜੇ ਆ, ਬੈਠ ਜਾਓ। ਖਲੋਤਾ ਵੈਸੇ ਨਹੀਂ ਚੰਗਾ ਲੱਗਦਾ, ਜਿੱਥੇ ਦਿਲ ਕਰਦਾ ਸੱਜ ਜਾਈਏ ਆਪਾਂ। ਬੈਠਣ ਦਾ ਲੱਗਾ ਹੁੰਦਾ, ਚੰਗਾ ਲੱਗਦਾ, ਡਿਸਪਲਿਨ ਬਣਿਆ ਰਹਿੰਦਾ ਹੈ ਨਾ। ਜਿਹੜੀ ਵੀ ਹੈਗੀ ਕੁਝ ਮੋਬਾਈਲਾਂ ਵਾਲਿਆਂ ਨੂੰ ਛੱਡ ਦਿਓ, ਸੀਆਈਡੀ ਵਾਲਾ ਵੀ ਸਾਨੂੰ ਪਤਾ ਲੱਗ ਜੇ ਵੀ ਭਾਈ ਇਹ ਸੀਆਈਡੀ ਵਾਲਾ ਵਾ, ਪੱਤਰਕਾਰ ਦਾ ਵੀ ਪਤਾ ਲੱਗ ਜੇ ਤੇ ਦੂਸਰੇ ਦਾ ਪੈ ਸਤਾਰਾਂ ਤੋਂ ਬਾਅਦ ਅੱਜ ਪੰਦਰਵਾਂ ਦਿਨ ਦੇ ਵਿੱਚ ਆਪਾਂ ਮੋਰਚਾ ਲੈ ਗਏ ਆ। ਉਧਰ ਵਾਲਾ ਮੋਰਚਾ ਸਾਡਾ ਪਚੱਤਰਵੇਂ ਦਿਨ ਵਿੱਚ ਦਾਖਲ ਹੋ ਰਿਹਾ ਵਾ ਔਰ ਇਹ ਮੋਰਚਾ ਚਵਾਂ ਬਾਰਡਰਾਂ ਤੇ ਲੱਗਾ ਵਾ। ਦੋ ਬਾਰਡਰਾਂ ਬਾਰੇ ਤੁਹਾਨੂੰ ਜਾਣਕਾਰੀ ਆ, ਅਗਲੇ ਦੋਵਾਂ ਬਾਰੇ ਤੁਹਾਡਾ ਜ਼ਿਆਦਾ ਜ਼ਬਾਨ ਤੇ ਇਹ ਚੜਦਾ ਨਹੀਂ ਹੈਗਾ। ਇਹ ਇਕੱਲਾ ਸ਼ੰਭੂ, ਖਨੌਰੀ, ਡੱਬਵਾਲੀ, ਰਤਨਪੁਰਾ ਰਾਜਸਥਾਨ ਵਿੱਚ ਵੀ ਮੋਰਚਾ ਚੱਲ ਰਿਹਾ ਹੈਗਾ ਸਾਡਾ। ਠੀਕ ਹੈ, ਕਿਤੇ ਮੋਰਚੇ ਦੀ ਗਿਣਤੀ ਵੱਧ ਹੋ ਸਕਦੀ, ਕਿਤੇ ਘੱਟ ਹੋ ਸਕਦੀ, ਪਰ ਮੋਰਚਾ ਚਵਾਂ ਥਾਵਾਂ ਤੇ ਚੱਲ ਰਿਹਾ ਹੈਗਾ ਆਪਣਾ। ਇਹਦੇ ਨਾਲ ਦੀ ਨਾਲ ਜਿਹੜੇ ਅੱਜ ਸਵਾਲ ਖੜੇ ਹੋ ਰਹੇ ਆ, ਤੁਹਾਨੂੰ ਵੀ ਲੱਗੀ ਜਾਂਦਾ ਹੁਣ ਫੇਰ ਐ ਲੱਗਦਾ ਵੀ ਪ੍ਰਧਾਨਾਂ ਨੂੰ ਜਾ ਕੇ ਪੁੱਛ ਲਈਏ ਵੀ ਕਿੰਨਾ ਕੁ ਚਿਰ ਲੱਗੂਗਾ, ਇਹਦਾ ਵੀ ਕਿੰਨਾ ਕੁ ਚਿਰ ਭਾਲਣਾ ਵਾ। ਤੁਹਾਡੇ ਮਨ ਚ ਆਉਂਦਾ ਨਾ ਕਿ ਜ਼ਿਆਦਾ ਸਵਾਲ ਆਉਣ ਲੱਗ ਪੈਂਦੇ ਆ, ਸਾਨੂੰ ਇਹ ਲੱਗਦਾ ਵੀ ਇਹਨਾਂ ਨੂੰ ਪਤਾ ਹੈਗਾ ਵਾ,
ਜਾਂ ਤੁਹਾਨੂੰ ਇਹ ਲੱਗਦਾ ਵੀ ਮੋਦੀ ਇਹਨਾਂ ਨੂੰ ਦੱਸਦਾ ਵੀ ਕਿੰਨਾ ਕੁ ਚਿਰ
ਜ਼ਰੂਰ ਭਾਲਣਾ ਅੱਗੇ, ਤਾਂ ਸਾਡੇ ਨੇੜੇ ਆ ਕੇ ਸਵਾਲ ਕਰਦੇ ਵੀ ਕਿੰਨਾ ਕੁ ਚਿਰ ਹਾਲੇ।
ਠੀਕ ਹੈ ਜੀ। ਦੇਖੋ, ਸਵਾਲ ਬਹੁਤ ਸਾਰੇ ਨੇ। ਜੇ
ਸਾਡੇ ਇਰਾਦੇ ਸਮਿਆਂ ਦੇ ਗੁਲਾਮ ਹੋ ਗਏ ਵੀ ਅਸੀਂ ਕਿਤੇ ਮਿੱਥੇ ਹੋਏ ਸਮੇਂ 'ਚ ਲੜਾਈ ਜਿੱਤਣ ਦੇ ਆਦੀ ਹੋ ਜਾਈਏ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਔਰ ਫਿਰ ਉਹਦੇ ਨਾਲ ਆਪਣਾ ਹੌਸਲਾ ਜਮਾ ਕੇ ਰੱਖੀਏ ਵੀ ਆਹ ਜੀ ਛੇ ਮਹੀਨੇ ਬਾਅਦ ਤਾਂ ਜਿੱਤ ਹੀ ਜਾਣਾ।
ਇਹਦਾ ਮਤਲਬ
ਕਿਤੇ ਨਾ ਕਿਤੇ ਸਾਡੇ ਅੰਦਰ ਮਾਨਸਿਕਤਾ ਇਹੋ ਜਿਹੀ ਆ ਵੀ ਅਸੀਂ ਆਸਰਾ ਭਾਲ ਰਹੇ ਹਾਂ। ਜੇ ਛੇ ਮਹੀਨਿਆਂ ਤੋਂ ਵੱਧ ਸਰਕਾਰ ਖਿੱਚ ਕੇ ਲੈ ਗਈ, ਇਹਦਾ ਮਤਲਬ ਅਸੀਂ ਨਿਰਾਸ਼ ਹੋ ਜਾਵਾਂਗੇ। ਜਦੋਂ ਦੁਸ਼ਮਣ ਨਾਲ ਸੰਘਰਸ਼ ਕਰੀਦਾ, ਅਸੀਂ ਦੋ ਧਿਰਾਂ ਵਾਂ, ਇੱਕ ਲੁੱਟਣ ਵਾਲੀ ਧਿਰ ਆ, ਇੱਕ ਲੁੱਟੇ ਜਾਣ ਵਾਲੀ ਧਿਰ ਆ। ਲੁੱਟਣ ਵਾਲੀ ਧਿਰ ਕਦੀ ਕਸਰ ਨਹੀਂ ਛੱਡੂਗੀ ਵੀ ਲੁੱਟੇ ਜਾਂਦਿਆਂ ਨੂੰ ਕੁਛ ਨਾ ਕੁਛ ਦੇ ਦਈਏ। ਨਾ ਕਦੀ ਵੀ ਨਹੀਂ ਦਿੰਦੇ ਅਗਲੇ, ਨਹੀਂ ਦੇਣਗੇ। ਕਿਉਂ ਦੇਣਗੇ? ਸਾਡੇ ਕੀ ਲੱਗਦੇ? ਹਾਂ, ਉਹ ਹੇਜ ਬੜਾ ਕਰਦੇ ਆ ਤੁਹਾਡਾ ਵੀ ਅਸੀਂ ਤਾਂ ਕਿਸਾਨਾਂ ਦੇ ਪੁੱਤ ਆ ਗਏ, ਪਹਿਲਾਂ ਜਿਹੜੇ ਮਜ਼ਦੂਰ ਆ ਗਏ, ਪੁੱਤ ਆ ਗਏ, ਹੁਣ ਤਾਂ ਮਾਈ ਦੇ ਪਹਿਲੇ ਵੀ ਹੱਥ ਲਾਈ ਜਾਂਦੇ ਆ, ਗੱਲ ਹੀ ਕੋਈ ਨਹੀਂ ਆਉਂਦੇ, ਹੁਣ ਵੋਟਾਂ ਜੋ ਲੈਣੀਆਂ। ਇਹ ਇਹ ਖੇਖਣ ਜਿਹੇ ਬੜੇ ਕਰਦੇ ਇਹੋ ਜਿਹੇ। ਉਵੇਂ ਸਾਡੇ ਲੱਗਦੇ ਲੁਕਦੇ ਪਰ ਸਾਡਾ ਤੇ ਉਹਨਾਂ ਦਾ ਰਿਸ਼ਤਾ ਪਹਿਲਾਂ ਤੁਹਾਨੂੰ ਸਮਝਣਾ ਪਊ। ਇੱਕ ਸ਼ਿਕਾਰੀ ਆ, ਇੱਕ ਸ਼ਿਕਾਰ ਆ। ਹਾਕਮ ਸ਼ਿਕਾਰੀ ਆ, ਉਹਨਾਂ ਜਦੋਂ ਕਰਨਾ ਜਨਤਾ ਦਾ ਸ਼ਿਕਾਰ ਖੇਡਣਾ। ਅਸੀਂ ਕੁਛ ਨਹੀਂ ਲੱਗਦੇ ਉਹਨਾਂ ਦੇ। ਹੁਣ ਤੁਸੀਂ ਦੱਸੋ ਵੀ ਕਿਸੇ ਸ਼ਿਕਾਰੀ ਕੋਲ, ਜਿਹੜੀ ਮਤਲਬ ਸ਼ਿਕਾਰੀ ਕੁੱਤਾ ਹੋਵੇ, ਸਿਹਾ ਇਹ ਆਸ ਰੱਖੇ ਵੀ ਮਾਸ ਬਚ ਜੂਗਾ, ਰੱਖਣਾ ਚਾਹੀਦਾ ਆਸ? ਦੱਸੋ ਮੈਨੂੰ, ਸ਼ਿਕਾਰੀ ਕੁੱਤਾ ਹੋਵੇ ਤੇ ਸਿਹਾ ਇਹ ਆਸ ਰੱਖੇ ਵੀ ਮਾਸ ਬਚਾ ਦੂਗਾ, ਮੇਰੇ ਛੱਡ ਦੂਗਾ, ਇਹ ਕਦੀ ਨਾ ਆਸ ਰੱਖੇ। ਇਹ ਸ਼ਿਕਾਰੀ ਕੁੱਤੇ ਨੇ, ਇਹ ਨਹੀਂ ਛੱਡਦੇ ਸਾਨੂੰ। ਇਹਨਾਂ ਕੋਲੇ ਕਿਸੇ ਕਿਸਮ ਦੀ ਆਸ ਰੱਖਣਾ ਹੀ ਕਿਤੇ ਨਾ ਕਿਤੇ ਕੁਤਾਹੀ ਹੋਊ, ਮੋਰਚਾ ਜਿੱਤਣ ਵਿੱਚ ਸਾਡਾ ਨੁਕਸਾਨ ਹੋਊਗਾ। ਅਸੀਂ ਇਸ ਸ਼ਿਕਾਰੀ ਕੁੱਤੇ ਦੇ ਦੰਦ ਭੰਨਣੇ ਵੀ ਜਿਹੜਾ ਜਿਹੜਾ ਸਾਡਾ ਮਾਸ ਨੋਚਦਾ, ਠੀਕ ਆ, ਉਹ ਕਦੋਂ ਭੱਜਦੇ ਨੇ ਇਹ ਸਮਾਂ ਦੱਸੂਗਾ। ਤੁਸੀਂ ਦੰਦ ਹੀ ਖਾਣ ਵਾਲੇ ਭੰਨ ਦੋ, ਕੰਮ ਸੌਖਾ ਰਹਿ ਜੂ ਆਉਣ ਵਾਲੀਆਂ ਪੀੜ੍ਹੀਆਂ ਲਈ। ਘੜੀ ਕੁ ਪਿੱਛੋਂ ਜੀ ਪੰਗਾ ਪਾਉਣਾ ਵਾ। ਤਾਂ ਸਵਾਲ ਇਸ ਗੱਲ ਦਾ ਵੀ ਇਹ ਸਵਾਲ ਨਹੀਂ ਹੋਣੇ ਚਾਹੀਦੇ ਵੀ ਇਹ ਮੋਰਚਾ ਕਦੋਂ ਤੱਕ ਚੱਲੂਗਾ। ਇਹ ਮੋਦੀ ਸਾਹਿਬ ਹੋਣਾਂ ਨੂੰ ਸੰਕੇਤ ਦਿਓ ਤੁਸੀਂ ਵੀ ਭਾਈ ਜਿੰਨਾ ਚਿਰ ਚਲਾਉਣਾ ਚਲਾ ਲਾ, ਹੁਣ ਕੰਮ ਚੱਲਣ ਡਿਆ ਵਾ, ਸਾਲ ਚਲਾ ਲਾ, ਦੋ ਚਲਾ ਲਾ, ਤਿੰਨ ਚਲਾ ਲਾ, ਚਾਰ ਚਲਾ ਲਾ, ਅਸੀਂ ਜਦੋਂ ਤੱਕ ਤੇਰਾ ਢਿੱਡ ਨਹੀਂ ਭਰਦਾ, ਜਦੋਂ ਤੱਕ ਤੁਹਾਨੂੰ ਅਸਰ ਨਹੀਂ ਹੁੰਦਾ ਵੀ ਸਾਡਾ ਸਬਰ ਦਾ ਪਰਖ ਲੈਣਾ, ਲੈ ਲਾ ਵੀ ਕਿੰਨਾ ਸਬਰ ਦਾ ਪਰਖ ਲੈਣਾ, ਲੈ ਲਾ। ਜਿੱਦਣ ਢਿੱਡ ਭਰ ਜਾਊਗਾ ਉਦੋਂ ਮੰਗਾਂ ਮੰਨ ਲੈ। ਔਰ ਵਿਚਕਾਰਲਾ ਰਾਹ ਕੋਈ ਨਹੀਂ ਹੈਗਾ ਸਾਤੋਂ ਵੀ ਅਸੀਂ ਮੋਰਚਾ ਛੱਡ ਕੇ ਭੱਜ ਜਾਂਗੇ ਜਾਂ ਮੋਰਚਾ ਦੁਆਟੇ ਲਮਕ ਜੂਗਾ। ਜਦੋਂ ਇਸ ਕਿਸਮ ਦਾ ਇਰਾਦਾ ਬਣ ਜਾਂਦਾ ਨਾ ਮਨੁੱਖ ਦਾ, ਅਸਲ ਵਿੱਚ ਤੁਹਾਡੇ ਇਰਾਦੇ ਜਿੱਤਦੇ ਹੁੰਦੇ। ਤੁਸੀਂ ਕੋਈ ਵੱਡੀ ਭੀੜ ਕੋ ਜਿਹਦਾ ਇਰਾਦਾ ਨਹੀਂ ਮਜ਼ਬੂਤ ਹੈ, ਤੁਸੀਂ ਕੋਈ ਘੋਲ ਜਿੱਤਣ ਦੀ ਆਸ ਰੱਖੋ, ਇਹ ਗਲਤ ਹੈਗਾ। ਹਮੇਸ਼ਾ ਮਨੁੱਖ ਦੇ ਇਰਾਦੇ ਜਿੱਤਦੇ ਹੁੰਦੇ ਆ, ਉਹ ਧਾਰ ਲੈਂਦਾ ਹੁੰਦਾ ਔਰ ਧਾਰ ਕੇ ਲੜਦਾ ਹੁੰਦਾ। ਜੇ ਤੁਹਾਡੇ ਇਰਾਦੇ ਪੱਕੇ ਆ, ਜੇ ਤੁਹਾਡੀ ਮਾਨਸਿਕ ਦ੍ਰਿੜਤਾ ਹੈਗੀ ਆ, ਜੇ ਤੁਹਾਡੇ ਅੰਦਰ ਕੋਈ ਸੁਪਨੇ ਸਜਾਏ ਹੋਏ ਆ ਤੁਸੀਂ ਦੇਖੋ ਨਾ, ਦੋ ਦੋ ਚੀਜ਼ਾਂ ਦੀ ਲੜਾਈ ਹੈ ਇੱਥੇ। ਬੜੀ ਲੰਮੀ ਗੱਲ ਦਾ ਨਹੀਂ ਫਾਇਦਾ ਹੁੰਦਾ, ਛੋਟੀ ਗੱਲ ਵੀ ਅਗਲੇ ਕਹਿ ਰਹੇ ਨੇ ਵੀ ਇਸ ਮੁਲਕ ਦੇ ਵਿੱਚ ਜਿਵੇਂ ਯੂਰਪ ਤੇ ਅਮਰੀਕਾ ਦੇ ਵਿੱਚ ਖੇਤੀ ਹੁੰਦੀ, ਵੱਡੇ ਫਾਰਮਾਂ ਦੀ ਖੇਤੀ ਕਰਨੀ ਹੈ, ਛੋਟਾ ਕਿਸਾਨ ਬਾਹਰ ਕੱਢ ਦੇਣਾ ਵਾ।
ਇਹ ਸਸਤੀ ਲੇਬਰ ਦੇ ਵਿੱਚ ਕਨਵਰਟ ਕਰਨਾ ਵਾ, ਸ਼ਹਿਰਾਂ 'ਚ ਲੈ ਕੇ ਆਉਣਾ, ਔਰ ਕੋਈ ਢੰਗ ਹੋ ਜੇ ਅਸਲ ਖੇਤੀ ਤੇ ਕਬਜ਼ਾ ਕਰਨਾ ਹੈਗਾ। ਪਹਿਲੋਂ ਕਾਮਯਾਬ ਹੋਏ ਨੇ ਬਹੁਤ ਸਾਰਾ। ਜਿਹੜੀ ਰੇਲ ਤੇ ਤੁਸੀਂ ਬੈਠੇ ਹੋ, ਉਹ ਦੇਖੋ, ਇਹ ਬੜੇ ਨਾਰੇ ਮਾਰਦੇ ਆ ਭਾਰਤੀ ਰੇਲ। ਉਹ ਜਿਵੇਂ ਅਸੀਂ ਕਹਿੰਦੇ, ਤੁਸੀਂ ਡੱਬਿਆਂ ਤੇ ਲਿਖਿਆ ਉਹ ਭਾਰਤੀ ਰੇਲ, ਪੱਛਮ, ਪੂਰਬ, ਉੱਤਰ, ਦੱਖਣ, ਮੱਧ ਰੇਲ ਲਿਖਿਆ ਹੁੰਦਾ। ਔਰ ਦੇਸ਼ ਦੇ ਨਾਂ ਨਾਲ ਮੋਦੀ ਸਾਹਿਬ ਬੜਾ ਗਰਵ ਮਹਿਸੂਸ ਕਰਦੇ ਨੇ। ਹੁਣ ਰੇਲ ਭਲਾ ਕਿਹਦੀ ਵੱਜਦੀ ਆ? ਹੁਣ ਰੇਲ ਵੱਜਦੀ ਅਡਾਨੀ ਦੀ ਰੇਲ। ਆ ਗਈਆਂ ਰੇਲਾਂ, ਉੱਤੇ ਲਿਖਿਆ ਹੁੰਦਾ ਅਡਾਨੀ ਹੁਣਾਂ ਦੀ ਰੇਲ। ਹੁਣ ਇਹ ਲੈ ਗਏ ਨਾ ਫਿਰ ਸਾਡੀ ਰੇਲ। ਆਹ ਸਟੇਸ਼ਨ ਵੀ ਵੇਚਤੇ, ਰੇਲ ਗੱਡੀਆਂ ਵੀ ਵੇਚਤੀਆਂ। ਜਿਹੜੀ ਆਹ ਰੇਲ ਆਵਾਜਾਈ ਦਾ ਸਾਧਨ ਸੀ, ਆਹ ਕਿੱਥੇ ਰੇਲ ਬਣੀ ਦਾ ਤੇ ਆਹ ਸਾਡੀ ਜ਼ਮੀਨ ਤੇ ਬਣੀ, ਮਰੱਬੇਬੰਦੀ ਸਾਡੀ ਜ਼ਮੀਨ ਲਈ ਹੋ। ਇਹਦੇ ਜਿਹੜੇ ਵੱਟੇ ਆ, ਇਹਦੇ ਜਿਹੜੇ ਆ ਲੱਗੇ ਹੋਏ ਆ ਗਾਡਰ ਆ, ਇਹ ਸਾਡੇ ਤੁਹਾਡੇ ਟੈਕਸਾਂ ਤੋਂ ਆ। ਇਹਨਾਂ ਕਿਹੜਾ ਆਪ ਕਮਾਈ ਕੀਤੀ? ਅਸੀਂ ਟੈਕਸ ਦਿੱਤੇ, ਉਹ ਟੈਕਸਾਂ ਤੋਂ ਇਹ ਜਨਤਕ ਅਦਾਰਾ, ਇਹਨੂੰ ਜਨਤਾ ਵੱਲੋਂ ਤੁਹਾਡਾ ਅਦਾਰਾ ਹੈ। ਰੇਲ ਦਾ ਅਦਾਰਾ ਕਾਹਦਾ? ਤੁਹਾਡਾ ਅਦਾਰਾ ਤੁਸੀਂ ਬਣਾਇਆ। ਇਹਨੂੰ ਮਾਨ ਨਾ ਵੇਚਤਾ ਅੰਬਾਨੀ ਅਡਾਨੀ, ਕਬਜ਼ਾ ਲੈ ਕੇ ਆਪਦਾ। ਗਾਹ ਤੁਸੀਂ ਦੇਖ ਲਓ, ਆਹ ਜਿਹੜੇ ਮੋਬਾਈਲ ਤੁਸੀਂ ਫੜੇ ਹੋਏ, ਇਹਨੂੰ ਦੂਰ ਸੰਚਾਰ ਦਾ ਪਹਿਲਾਂ ਬੀਐਸਐਨਐਲ ਇਹਨੂੰ ਵੇਚਤਾ ਅਗਲਿਆਂ ਨੇ। ਅੱਗੋਂ ਅਗਲੇ ਕਾਮਯਾਬ ਹੋ ਗਏ ਨਾ, ਪਹਿਲੋਂ ਲੈ ਗਏ। ਆਹ ਪਾਵਰ ਸੈਕਟਰ ਹੈ ਸਾਡਾ, ਬਿਜਲੀ ਜਿਹਨੂੰ ਕਹਿੰਦੇ ਆ, ਇਹ ਸਾਰਾ ਕਾਰਪੋਰੇਟਰ ਨੂੰ ਵੇਚ ਕੇ ਰੱਖ ਦਿੱਤਾ। ਆਹ ਖਣਨ ਖੇਤਰ, ਥੱਲੇ ਖੁਦਾਈ ਕਰਕੇ ਚੀਜ਼ਾਂ ਨਿਕਲਦੀਆਂ, ਲੋਹਾ, ਅਕਬਰ ਆ, ਬਹੁਤ ਸਾਰੇ ਹੋਰ ਖਣਿਜ ਪਦਾਰਥ ਨਿਕਲਦੇ, ਉਹ ਸਾਰਾ ਉਹਨਾਂ ਨੂੰ ਕਬਜ਼ਾ ਕਰਵਾ ਦਿੱਤਾ ਇਹਨੂੰ। ਤੋਂ ਆਹ ਹਵਾ ਵਾਲੀ ਹਵਾਈ ਅੱਡੇ ਇਹ ਕਾਰਪੋਰੇਟ ਨੂੰ ਦੇਤੇ, ਸਮੁੰਦਰੀ ਬੰਦਰਗਾਹ ਕਾਰਪੋਰੇਟ ਨੂੰ ਦੇਤੀਆਂ, ਹਵਾਈ ਜਹਾਜ਼ ਵੀ ਉਹਨਾਂ ਨੂੰ ਦੇਤੇ। ਜਿਹੜੇ ਕੋ ਸਾਡੇ ਨਹੀਂ ਰਹੇ। ਭਾਰਤ ਦੇ ਜਿੰਨੇ ਬਾਜ਼ਾਰ ਆ, ਪਹਿਲਾਂ ਬਾਜ਼ਾਰਾਂ ਤੇ ਸਾਡਾ ਕਬਜ਼ਾ ਸੀਗਾ। ਆ ਸਾਡੇ ਸ਼ਹਿਰ ਵਾਲੇ ਵੀ ਜਿਹੜਾ ਛੋਟਾ ਲਘੂ ਉਦਯੋਗ ਸੀਗਾ, ਉਹਦਾ ਕਬਜ਼ਾ ਸੀਗਾ। ਉਹ ਸਾਰੇ ਖਤਮ ਕਰਕੇ ਅੱਜ ਕਬਜ਼ਾ ਕਿਹਦਾ ਹੋ ਗਿਆ? ਕਾਰਪੋਰੇਟਾਂ ਦਾ। ਬ੍ਰਾਂਡ, ਸਾਰੇ ਬ੍ਰਾਂਡ ਵੇਖਦੇ ਤੁਸੀਂ ਦੇਖਿਆ ਵੱਡੇ ਵੱਡੇ ਮਾਲ ਸ਼ਹਿਰਾਂ 'ਚ ਖੁੱਲ ਰਹੇ ਹੈਗੇ, ਤੁਸੀਂ ਚੰਡੀਗੜ੍ਹ ਗਏ ਹੋਗੇ। ਭਾਰਤ ਦੇ ਬਾਜ਼ਾਰਾਂ ਤੇ ਵੀ ਉਹਨਾਂ ਦਾ ਕਬਜ਼ਾ ਹੋ ਗਿਆ। ਉਹਨਾਂ ਦਾ ਵੀ ਮੂੰਹ ਪਿਆ ਹੈ, ਲਹੂ ਲੱਗਾ ਮੂੰਹ ਨੂੰ। ਆਪਣੇ ਮਾਈ ਸੌਖਾ ਕਹਿ ਦਿੰਦੀ ਵੀ ਜਿਹਦੀ ਪੁੱਤ ਮੂੰਹ ਨੂੰ ਲਹੂ ਲੱਗ ਜੇ ਨਾ, ਇਹ ਮੁੜਦਾ ਨਹੀਂ ਹੁੰਦਾ। ਹੁਣ ਉਹਦੇ ਮੂੰਹ ਨੂੰ ਲੱਗਾ ਲਹੂ। ਹੁਣ ਉਹ ਖੇਤੀ ਸੈਕਟਰ ਤੇ ਵੀ ਇਹੀ ਕਬਜ਼ਾ ਕਰਦਾ। ਹੁਣ ਖੇਤੀ ਸੈਕਟਰ ਦੇ ਉੱਤੇ ਟੱਕਰ ਆ ਫਿਰ ਸਾਡੀ। ਅਗਲੇ ਇਹ ਚਾਹੁੰਦੇ ਆ ਵੀ ਤੁਹਾਨੂੰ ਜ਼ਮੀਨਾਂ ਤੋਂ ਬਾਹਰ ਕੱਢਣਾ ਤੇ ਵੱਡੇ ਫਾਰਮ ਬਣਾਉਣੇ ਆ, ਖੇਤੀ ਤੇ ਕਬਜ਼ਾ ਲੈਣਾ। ਅਸੀਂ ਇਹ ਸੁਪਨਾ ਸਜਾਇਆ ਆਪਣੀ ਮਾਂ ਦਾ, ਆਪਣੇ ਪਿਓ ਦਾ, ਵੀ ਇਸ ਖੇਤਾਂ ਤੇ ਸਾਡੇ ਪੁੱਤ ਕੰਮ ਕਰਨਗੇ।
ਇਹ ਖੇਤ ਨਹੀਂ ਅਸੀਂ ਛੱਡਣੇ ਹੈਗੇ ਜਿੰਨਾ ਚਿਰ ਜਾਨ ਚ ਜਾਨ ਆ। ਇਸ ਖੇਤਾਂ ਦੀ ਇੱਕ ਮੰਡੀ ਹੋਊਗੀ, ਮੰਡੀ ਸਾਡੀ ਹੋਊਗੀ। ਉਸ ਮੰਡੀ ਦੇ ਵਿੱਚ ਸਾਡੀਆਂ ਫਸਲਾਂ ਦੇ ਚੰਗੇ ਭਾਅ ਹੋਣਗੇ। ਇਹ ਅਸੀਂ ਸੁਪਨਾ ਲੈ ਕੇ ਆਏ। ਸਾਡੇ ਮਜ਼ਦੂਰ ਨੂੰ ਰੁਜ਼ਗਾਰ ਲੈ ਕੇ ਦਵਾਂਗੇ ਅਸੀਂ। ਅਸੀਂ ਨਰੇਗਾ ਦੀ ਗੱਲ ਕਰਦੇ ਹਾਂ, ਦਿਹਾੜੀ ਚੰਗੀ ਲੈ ਕੇ ਦਵਾਂਗੇ। ਸਾਡੇ ਸੁਪਨੇ ਆ, ਇਹ ਸੁਪਨਿਆਂ ਨੂੰ ਲੈ ਕੇ ਲੜ ਰਹੇ ਅਸੀਂ। ਹੁਣ ਦੋਵਾਂ ਦੇ ਸੁਪਨੇ ਆ, ਦੋ ਸੁਪਨੇ ਲੜ ਰਹੇ ਆ। ਇੱਕ ਬੰਨੇ ਕਾਰਪੋਰੇਟ ਸੁਪਨੇ ਲੈ ਰਿਹਾ ਮੋਦੀ, ਉਹਨਾਂ ਦੇ ਕੌਲੀ ਚੱਟ ਨੇ। ਸਾਡੇ ਵਾਲਾ ਭਗਵੰਤ ਮਾਨ ਉਹਨਾਂ ਦਾ ਕੌਲੀ ਚੱਟ ਹੈ। ਦਲਾਲ ਵੇ ਉਹਨਾਂ ਦੇ, ਦਲਾਲੀ ਲੈਂਦੇ ਨੇ ਉਹਨਾਂ ਤੋਂ। ਉਹ ਦਲਾਲ ਕਹਿੰਦੇ ਨਾ ਆਪਣੇ ਖਾਣ ਪਾਉਂਦੇ ਹੁੰਦੇ ਵੀ ਲਾਗੀਆਂ ਕੇ ਲਾ ਲੈਣਾ ਭਾਵੇਂ ਜਾਂਦੀ ਰੰਡੀ ਹੋ ਜੇ। ਇਹਨਾਂ ਨੂੰ ਵੀ ਲੱਗੇ ਮੁਲਕ ਕਿੱਧਰੋਂ ਆ ਰਿਹਾ ਤੇ ਕਿੱਧਰ ਜਾ ਰਿਹਾ। ਇਹਨਾਂ ਦਾ ਵੀ ਦਲਾਲੀ ਲੈਣੀ ਹੈ। ਠੀਕ ਹੈ, ਤੁਸੀਂ ਰਹਿ ਲਓ ਚਾਹੇ ਤੋ ਬਈ ਦੁਸ਼ਮਣ ਤਰ੍ਹਾਂ ਕੋ ਆਸ ਨਾ ਰੱਖਿਆ ਕਰੋ ਵੀ ਇਹ ਮੋਰਚਾ ਛੇਤੀ ਮੁਕਾ ਦੇਣਗੇ। ਠੀਕ ਆ। ਦੂਸਰਾ, ਤੁਸੀਂ ਜੇ ਦੁਸ਼ਮਣ ਨਾਲ ਪੂਰਾ ਮਿੱਚ ਕੇ ਨਹੀਂ ਭਿੜਦੇ ਹੈਗੇ, ਉਹਨੂੰ ਨਿਸਲ ਕਰਕੇ ਲੜਾਈ ਨਹੀਂ ਜਿੱਤਦੇ ਹੈਗੇ, ਤਾਂ ਲੜਾਈ ਦੋਹਰੇ ਲੜਨੀ ਪੈਂਦੀ ਹੈ।
ਦੋ ਤਿੰਨ
ਐਗਜ਼ਾਮਪਲਾਂ ਪਿੰਡਾਂ ਦੀਆਂ ਆਪਾਂ ਵੇਖਿਆ। ਪਹਿਲੋਂ ਪੁਰਾਣੇ ਸਮੇਂ ਵਿੱਚ ਚੋਰ ਆਉਂਦੇ ਹੁੰਦੇ ਸੀਗੇ, ਲੁੱਟ ਕੇ ਲੈ ਜਾਂਦੇ ਹੁੰਦੇ ਸੀ। ਜਿਹੜੇ ਪਿੰਡ ਵਾਲੇ ਜਾਗ ਪੈਂਦੇ ਹੁੰਦੇ ਸੀ, ਚੋਰ ਭੱਜ ਜਾਂਦੇ, ਉਹ ਫੇਰ ਸੌਂ ਜਾਂਦੇ ਸੀ, ਫੇਰ ਲੁੱਟ ਕੇ ਲੈ ਜਾਂਦੇ। ਉਹਨਾਂ ਨੂੰ ਪਤਾ ਕਿ ਚਾਰ ਮਿੰਟ ਲਈ ਜਾਗੇ ਆ, ਇਹਨਾਂ ਫੇਰ ਸੌਂ ਜਾਣਾ, ਦੋਹਰੇ ਦਾ ਮਾਰ ਦਿੰਦੇ। ਇੱਕ ਪਿੰਡ ਵਾਲੇ ਹੋਰ ਹੁੰਦੇ ਸੀ, ਉਹ ਦੜਾ ਕੇ ਆਉਂਦੇ ਹੁੰਦੇ ਥੋੜਾ ਜਿਹਾ, ਅਗਲੀ ਜੂਹੇ ਵਾੜ ਆਉਣਾ। ਠੀਕ ਆ। ਉਹਨਾਂ ਫਿਰ ਦੋ ਤਿੰਨ ਮਹੀਨਿਆਂ ਬਾਅਦ ਆਉਣਾ ਵੀ ਇਹਨਾਂ ਨੂੰ ਚੇਤਾ ਭੁੱਲ ਜਾਣਾ। ਮੈਂ ਇੱਕ ਵਾਰੀ ਭੱਜ ਲਓ, ਦੋ ਤਿੰਨ ਮਹੀਨੇ ਆ ਕੇ ਚੋਰੀ ਕਰ ਲਓ, ਦੋ ਕਿੱਥੋਂ ਦੇ ਹੋਗੇ। ਇਹ ਪੁੱਠੇ ਲਲਕਾਰਾ ਮਾਰਿਆ, ਅਗਲੇ ਭੱਜ ਕੇ ਸੌਂ ਗਏ ਵੀ ਚੱਲ ਨਿਕਲ ਗਿਆ। ਉਹ ਉਸੇ ਦੇ ਲੁੱਟੇ ਜਾਂਦੇ ਹੁੰਦੇ। ਇੱਕ ਥੋੜਾ ਜਿਹਾ ਅਗਲੀ ਚੂਹੀ ਵਾੜ ਆਏ, ਉਹ ਦੋਵੇਂ ਦਿਨ ਵੀ ਲੁੱਟੇ ਜਾਂਦੇ। ਇੱਕ ਖੱਬੇ ਹੁੰਦੇ, ਉਹ ਉੱਠੇ ਜੋ ਦਰਾਏ, ਚੋਰ ਉੱਥੋਂ ਤੱਕ ਦਰਾਏ ਵੀ ਮਰਨ ਤੱਕ ਗਏ। ਅਗਲੇ ਨੇ ਆਪ ਨਾ ਗਿਆ ਚੋਰ ਪਤਾ ਮੁੜ ਕੇ ਸਲਾਹ ਆਂਦੇ, ਭਾਈ ਇਹਨਾਂ ਦੇ ਪਿੰਡ ਨਾ ਵੜਿਓ, ਬਹੁਤ ਕੱਬੇ ਅੱਜ ਤੇ ਮਹਾਂ ਬਚੇ ਆਂਦਾ ਦੋਹਰੇ ਪਿੰਡ ਚ ਆਪਾਂ ਵੜਨਾ ਹੀ ਹੈਗਾ, ਕਿਉਂਕਿ ਇਹ ਤਾਂ ਉੱਥੋਂ ਤੱਕ ਜਾਂਦੇ ਆ ਜਦੋਂ ਤੱਕ ਬੰਦਾ ਮਰ ਨਹੀਂ ਜਾਂਦਾ। ਜਿੰਨਾ ਦੁਸ਼ਮਣ ਨੂੰ ਨਿਸਲ ਕਰਕੇ ਮੰਗ ਮਨਾਵਾਂਗੇ ਨਾ, ਦੋਹਰੇ ਸਾਡੇ ਵਾਲੇ ਪਾਸੇ ਮੂੰਹ ਨਾ ਕਰੂਗਾ। ਉਹਦੇ ਦੰਦਾਂ ਨਾਲ ਖਾਂਦਾ, ਦੰਦ ਭੰਨ ਲਈਏ। ਇਹ ਦੰਦ ਪਝੱਤਰਾਂ ਦਿਨਾਂ ਚ ਨਹੀਂ ਭੱਜਦੇ ਹੁੰਦੇ, ਦੰਦ ਪੰਦਰਾਂ ਦਿਨਾਂ ਚ ਨਹੀਂ ਭੱਜ ਜਾਂਦੇ ਹੁੰਦੇ, ਦੰਦ ਪਝੱਤਰ ਸਾਲਾਂ ਦੇ ਬਣ ਗਏ ਆ, ਸੌਖੇ ਭੰਨਣੇ। ਇਹ ਲੰਮੀ ਲੜਾਈ ਤੋਂ ਹੀ ਭੱਜਣੇ ਹੈਗੇ ਆ। ਕਿ ਜਿੰਨਾ ਚਿਰ ਮਰਜ਼ੀ ਆ ਕੇ ਦੰਦ ਘਸਾ ਕੇ ਛੱਡਾਂਗੇ। ਠੀਕ ਹੈ ਜੀ।
ਇਸ ਕਰਕੇ ਤੁਹਾਡੇ ਇਸ ਅੰਦੋਲਨ ਤੇ ਕਈ ਵਾਰੀ ਜਾਇਜ਼ੇ ਨਹੀਂ ਬਣਦੇ ਹੁੰਦੇ। ਤੁਸੀਂ ਇੰਨਾ ਕੁਝ ਕਰਕੇ ਰੱਖ ਦਿੱਤਾ,
ਤੁਹਾਨੂੰ ਕੋਈ ਅਹਿਸਾਸ ਨਹੀਂ ਹੈਗਾ।
ਤੁਸੀਂ ਇੱਥੇ ਬਹਿ ਕੇ ਅਕਾਲੀਆਂ ਦਾ ਸੁਪਨਾ ਤੋੜ ਦਿੱਤਾ, ਸਮਝੌਤਾ ਨਹੀਂ ਹੋਇਆ। ਠੀਕ ਆ, ਹੁਣ ਉਹ ਕਹਿੰਦੇ ਨੇ ਵੀ ਅਸੀਂ ਪੰਜਾਬ ਦੇ ਹਿੱਤਾਂ ਵਾਸਤੇ ਸਮਝੌਤਾ ਨਹੀਂ ਕੀਤਾ। ਹੁਣ ਤੁਹਾਨੂੰ ਪਤਾ ਕਿੰਨਾ ਨੇ ਨਹੀਂ ਕਰਾਇਆ? ਤੁਸੀਂ ਇਹ ਨਾ ਜਿਨ੍ਹਾਂ ਨੇ ਗ੍ਰਹਿਣ ਲਾਤਾ ਉਹਨਾਂ ਦੇ ਸਮਝੌਤੇ ਦੇ ਵਿੱਚ। ਇਹ ਸਾਡੀ ਜਿੱਤ ਆ ਨਾ, ਇਹ ਕਿਸੇ ਦੀ ਜਿੱਤ ਥੋੜੀ ਆ, ਬਹਿ ਕੇ ਹੋਈ ਆ। ਆਹ ਛੱਬੀ ਮੰਡੀਆਂ ਤੋੜੀਆਂ ਸੀ ਭਗਵੰਤ ਮਾਨ ਨੇ, ਤੋੜੀਆਂ ਸੀ ਕਿ ਨਹੀਂ? ਸੈਲੋ ਨੂੰ ਦਿੱਤੇ ਅਧਿਕਾਰ, ਚਾਰ ਘੰਟੇ ਨਹੀਂ ਚੱਲੇ ਨੇ। ਆਹ ਗਿਆ ਪੁਰਾਣੇ ਅਕਾਲੀਆਂ ਕਾਂਸੀ ਵਾਲੇ ਰੱਦ ਕਰ ਗਿਆ, ਸਾਡਾ ਕੋਪ ਨਿਕਲ ਗਿਆ। ਇੱਥੇ ਬਹਿ ਕੇ ਹੋਇਆ, ਐ ਤਾਂ ਨਹੀਂ ਹੋਇਆ ਕਿ ਇਹ ਬਗੈਰ ਤੋਂ ਬਗੈਰ ਹੋ ਗਿਆ। ਲੜਾਈ ਲੜੀ ਆ ਤਾਂ ਹੀ ਆ। ਹੁਣ ਜਿਹੜੇ ਭਰਾ ਇਹ ਕਹਿੰਦੇ ਸੀ, ਕਹਿੰਦੇ ਸੀ ਚਾਰ ਸੌ ਤੋਂ ਪਾਰ, ਮੋਦੀ ਜੀ ਉਹਨਾਂ ਦਾ ਨਾਰਾ ਰੱਖਿਆ ਹੀ, ਮਤਲਬ ਪੰਜ ਸੌ ਬਤਾਲੀ ਦੇ ਨੇੜੇ ਤੇੜੇ ਐਮਪੀ ਬਣਦੇ ਆ ਪੂਰੇ ਦੇਸ਼ ਚੋਂ। ਕਹਿੰਦੇ ਸੀ ਚਾਰ ਸੌ ਸੀਟਾਂ ਆਪਾਂ ਜਿੱਤਣੀਆਂ, ਤੇ ਹਿੰਦੀ 'ਚ ਨਾਰਾ ਮਾਰਦੇ ਸੀ ਵੀ ਚਾਰ ਸੌ ਤੋਂ ਪਾਰ। ਆਪਾਂ ਇਧਰੋਂ ਕਿਹਾ ਸੀਗਾ ਇਹ ਲੋਕ ਤੈਅ ਕਰਨਗੇ ਵੀ ਚਾਰ ਸੌ ਤੋਂ ਪਾਰ ਕੇ ਸੱਤਾ ਤੋਂ ਬਾਹਰ। ਇਹ ਤਾਂ ਬਈ ਲੋਕ ਦੱਸਣਗੇ ਸਾਡਾ ਕੀ ਆ। ਹੁਣ ਉਹੀ ਉਹ ਜਿਹੜਾ ਗੇੜਾ ਰਿਹਾ ਵਾ ਅਮਿਤ ਸ਼ਾਹ ਜਿਹਨੂੰ ਕਹਿੰਦੇ ਆ, ਉਹ ਤੋਂ ਹੀ ਨਹੀਂ ਹੈਗੀ, ਧੌਣ ਹੀ ਨਹੀਂ ਹੈਗੀ ਉਹਦੀ। ਉਹ ਬਿਹਾਰ ਜਾ ਕੇ ਬੋਲਦਾ ਕੀ ਆ, ਕਹਿੰਦਾ ਕਿ ਜੀ ਜੇ ਤੁਸੀਂ ਨਾ ਆਹ ਦੂਜਿਆਂ ਨੂੰ ਜਿਤਾਤਾ, ਕਹਿੰਦਾ ਇੱਕ ਸਾਲ ਰਾਹੁਲ ਨੇ ਰਾਜ ਕਰਨਾ ਜੀ, ਇੱਕ ਸਾਲ ਕਹਿੰਦਾ ਮਮਤਾ ਬੀਬੀ ਨੇ ਕਰਨਾ ਵਾ, ਇੱਕ ਸਾਲ ਕਹਿੰਦਾ ਲਾਲੂ ਕਰੂਗਾ। ਕਹਿੰਦਾ ਜੇ ਇਹਨਾਂ ਨੂੰ ਜਿਤਾ ਦੋਗੇ ਨਾ, ਫਿਰ ਇੱਕ ਸਾਲ ਰਾਜ ਕਰਨਗੇ, ਉਹਦੇ ਵਿੱਚ ਦੇਸ਼ ਦਾ ਨੁਕਸਾਨ ਹੋਊਗਾ। ਹੁਣ ਇਹਦੇ ਇਹਦਾ ਅਰਥ ਦਾ ਪਤਾ ਲੱਗਾ ਤੁਹਾਨੂੰ, ਹਾਰ ਮੰਨ ਕੇ ਖੂਹ ਨਿਕਲੀ। ਵੀ ਦੱਸੋ, ਜਦੋਂ ਤੁਸੀਂ ਕਹਿੰਦੇ ਵੀ ਚਾਰ ਸੌ ਸੀਟਾਂ ਤੁਸੀਂ ਜਿੱਤਣ ਦੇ ਜੇ, ਫਿਰ ਦੂਜੇ ਕਿੱਦਾਂ ਪ੍ਰਧਾਨ ਮੰਤਰੀ ਬਣ ਜਾਣਗੇ? ਇਹਦਾ ਮਤਲਬ ਦਿਖਣ ਡਿਆ ਪਿਆ ਉਹਨਾਂ ਨੂੰ ਵੀ ਸਾਡੀ ਵਾਰੀ ਐਤਕਾਂ ਨਹੀਂ ਆਉਂਦੀ। ਹੁਣ ਕਿਹਦੀ ਆਉਂਦੀ ਹੈ ਜੀ ਪਰਵਾਹ ਸਾਨੂੰ ਭਾਵੇਂ ਇਹਨਾਂ ਦੀ ਆ ਜੀ। ਇਹਦਾ ਚਾਰ ਜੂਨ ਨੂੰ ਪਤਾ ਲੱਗੂਗਾ ਵੀ ਕਿਹਦੀ ਵਾਰੀ ਆਉਂਦੀ ਆ ਤੇ ਕਿਹਦੀ ਨਹੀਂ ਆਉਂਦੀ ਆ। ਇਹ ਇੱਥੇ ਬਹਿ ਕੇ ਕੀਤਾ ਨਾ ਭਾਈ, ਇੱਥੇ ਬੈਠੇ ਤਾਂ ਹੀ ਨਾ। ਭਗਵੰਤ ਮਾਨ ਆਂਦਾ ਮੈਂ ਹੰਸ, ਸੌਰੀ ਹੰਸਰਾਜ, ਕਹਿੰਦਾ ਹੰਸਰਾਜ ਹੰਸ ਨਹੀਂ ਹੈਗਾ, ਮਿੰਤਰਾਜ ਮਿੰਤ ਬਣ ਗਿਆ ਵਾ। ਭਾਵੇਂ ਇਹਦੇ ਵਿੱਚ ਉਹਦਾ ਲੌਜਿਕ ਆ, ਇਮੋਸ਼ਨਲ ਬਲੈਕਮੇਲ ਕਰਨਾ। ਠੀਕ ਹੈ ਜੀ। ਜਿਹੜਾ ਨਿਕਲਦਾ ਭਾਜਪਾ ਵਾਲੇ ਤੇ ਗਰੀਬੜੇ ਬੰਦੇ, ਕਹਿੰਦਾ ਅਸੀਂ ਗਰੀਬ ਬੰਦੇ ਆ, ਸਾਡਾ ਜਮਹੂਰੀ ਹੱਕ ਆ ਪਿੰਡਾਂ 'ਚ ਜਾਣਾ, ਪ੍ਰਚਾਰ ਕਰਨਾ। ਆਹ ਜੀ ਸਾਨੂੰ ਕਿਸਾਨ ਜਿਹੜੇ ਆ ਇਹ ਦੂਜੀਆਂ ਵਿਰੋਧੀ ਧਿਰਾਂ ਤੋਂ ਫਾਇਦਾ ਪਹੁੰਚਾ ਰਹੇ ਆ, ਇਹ ਸਾਨੂੰ ਪਿੰਡਾਂ 'ਚ ਜਾਣ ਨਹੀਂ ਦਿੰਦੇ। ਕੀ ਕਹਿੰਦਾ? ਇਹ ਚੀਕਾਂ ਕਿਹਨਾਂ ਦੀਆਂ ਵੱਜੇ? ਚੀਕਾਂ ਵੱਜਦੀਆਂ ਨਾ। ਹਰਿਆਣੇ ਵਾਲੇ ਅੱਡ ਚੀਕਾਂ ਕਢਾਈ ਜਾਂਦੇ ਆ, ਆਪਣੇ ਵਾਲੇ ਅੱਡ ਕਢਾਈ ਜਾਂਦੇ ਆ। ਇਹ ਇੱਥੇ ਬੈਠੇ ਆ ਤਾਂ ਹੀ ਨਾ ਬਈ ਚੀਕਾਂ ਨਿਕਲਦੀਆਂ। ਰਾਜਸਥਾਨ ਵਾਲਿਆਂ ਵੀ ਜੇਪੀ ਨੱਡਾ ਭਜਾਤਾ, ਆ ਉੱਤਰ ਪ੍ਰਦੇਸ਼ ਵਾਲਿਆਂ ਵੀ ਵਿਰੋਧ ਕਰ ਲਿਆ, ਬਿਹਾਰ ਦੇ ਵਿੱਚ ਵਿਰੋਧ ਹੋ ਗਿਆ। ਇਹ ਤੁਹਾਡੇ ਬੈਠਿਆਂ ਦੀ ਦੇਣ ਆ। ਤੁਹਾਡਾ ਬਾਰਾਂ ਸਾਲ ਦਾ ਮੁੰਡਾ ਜੇ ਪੁਲਿਸ ਨਾਲ ਲੋਹਾ ਲੈਂਦਾ ਵਾ ਵੀ ਅਸੀਂ ਇਹਨੂੰ ਵੜਨ ਦੇਣਾ, ਤੁਹਾਡੇ ਬੱਚੇ ਦੀ ਜ਼ਬਾਨ ਤੇ ਜੇ ਸ਼ਹੀਦ ਸ਼ੁਭਕਰਨ ਸਿੰਘ ਦਾ ਨਾਂ ਆ, ਜੇ ਤੁਹਾਡੀਆਂ ਮੰਗਾਂ ਵਾ ਵੀ ਤੁਸੀਂ ਕਾਤਲੀ ਦੇ ਸਾਡੇ, ਤੁਸੀਂ ਕਤਲ ਕੀਤੇ ਆ ਸਾਡੇ ਕਿਸਾਨ, ਤੁਸੀਂ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਗੁੰਡੇ ਸੀ ਉਹਨਾਂ ਨੂੰ ਟਿਕਟਾਂ ਕਿਉਂ ਦਿੱਤੀਆਂ? ਅੱਜ ਕਿਸੇ ਨੂੰ ਬੋਲਣਾ ਹੋਵੇ ਚਾਹੇ ਨਾ ਬੋਲ, ਸਾਡੀ ਮਾਂ ਸਿੱਧੀ ਸਿੱਧੀ ਵੀ ਐਮਐਸਪੀ ਪੁੱਠਾ ਸਿੱਧਾ ਬੋਲ ਦਿੰਦੀ ਹੈ, ਅੰਦਰ ਗੱਡੀ ਨੂੰ ਲਿਆ ਕੇ ਫੜ ਕੇ ਇਹ ਕਹਿੰਦੇ ਕਰਕੇ ਮੋਰਚਾ ਲਾ ਕੇ ਬੈਠੇ। ਸਾਡੀ ਹਰ ਚੁੱਲ੍ਹੇ ਤੇ ਗੱਲ ਜਾ ਰਹੀ ਹੈ, ਹਰ ਘਰ 'ਚ ਸਾਡੀ ਗੱਲ ਜਾ ਰਹੀ ਹੈ। ਇਹੀ ਸਾਡੀ ਜਿੱਤ ਆ। ਹਰ ਚੁੱਲ੍ਹੇ ਤੇ ਸਾਡੀ ਗੱਲ ਵਾਗੀ, ਹਰ ਚੁੱਲ੍ਹੇ ਤੇ ਸਾਡੀ ਗੱਲ ਚੱਲੇਗੀ। ਸਾਡਾ ਬੱਚਾ ਬੱਚਾ ਉੱਠ ਖੜਾ ਹੋਇਆ। ਮੋਦੀ ਦਾ ਛੱਡੋ, ਅਮਰੀਕਾ ਵਾਲੇ ਨਾਲ ਆ ਜੇ, ਜਿੱਤਣੋਂ ਨਹੀਂ ਬਚਾ ਸਕਦਾ ਇਹਨਾਂ ਨੂੰ, ਜਿੱਤਾਂਗੇ ਅਸੀਂ। ਸੋ ਇਹੀ ਪ੍ਰਾਪਤੀਆਂ ਹੁੰਦੀਆਂ। ਅਸੀਂ ਅਸੀਂ ਕਦੀ ਜਦੋਂ ਜ਼ਮੀਨਾਂ ਤੇ ਕਬਜ਼ੇ ਹੁੰਦੇ ਸੀ, ਅਸੀਂ ਨਾਰਾ ਮਾਰਦੇ ਸੀ, ਬੱਚੀ ਬੱਚਾ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਤੋ ਸਾਡਾ ਬੱਚੀ ਤੇ ਬੱਚਾ ਜਿਹੜਾ ਸਾਡਾ ਭਵਿੱਖ ਆ, ਉਹ ਅੰਦੋਲਨ ਪ੍ਰਤੀ ਸੁਚੇਤ ਹੋ ਰਿਹਾ। ਉਹਦੀ ਜ਼ਬਾਨ ਤੇ ਮੋਦੀ ਮੁਰਦਾਬਾਦ ਆ ਰਿਹਾ, ਉਹਦੀ ਜ਼ਬਾਨ ਤੇ ਹਾਕਮ ਮੁਰਦਾਬਾਦ ਆ ਰਿਹਾ। ਸਾਡੀ ਜਿੱਤ ਆ। ਸਾਡੇ ਅੰਦੋਲਨ, ਸਾਡੀਆਂ ਧੀਆਂ ਦਾ, ਸਾਡੀਆਂ ਬੱਚਿਆਂ ਦਾ, ਬੱਚੀਆਂ ਦਾ ਹੋਣਾ, ਇਹ ਸਾਡੀ ਜਿੱਤ ਆ। ਜਿੱਤਾਂ ਬਹੁਤ ਕਿਸਮ ਦੀਆਂ ਹੁੰਦੀਆਂ ਵਾ, ਜਿਹੜੀਆਂ ਅਸੀਂ ਜਿੱਤ ਚੁੱਕੇ ਆ ਸਮਾਜਿਕ ਤੌਰ ਤੇ, ਮੋਰਾਲੀ ਤੌਰ ਤੇ। ਅੱਜ ਅਸੀਂ ਵੰਗਾਰ ਕੇ ਕਿਹਾ ਭਾਜਪਾ ਨੂੰ, ਸੱਚੀਓ ਪ੍ਰਧਾਨ ਮੰਤਰੀ ਜੀ ਜਿੰਨੀ ਸ਼ਾਇਦ ਅਸੀਂ ਸਿਆਣੇ ਨਾ ਹੋਈਏ, ਸੱਚੀ ਗੱਲ ਆ। ਪ੍ਰਧਾਨ ਮੰਤਰੀ ਜਿੰਨੀ ਸਾਡੇ ਕੋਲ ਮੀਡੀਆ ਦੀ ਸਪੇਸ ਨਾ ਹੋਵੇ, ਅਸੀਂ ਵੰਗਾਰਿਆ ਗਿਆ ਵੀ ਆਓ ਸਾਡੇ ਨਾਲ ਬਹਿ ਕੇ ਚਰਚਾ ਕਰੋ। ਜੇ ਤੁਸੀਂ ਸੱਚੇ ਹੋ, ਦੁਨੀਆ ਤੁਹਾਡਾ ਪੱਖ ਸੁਣ ਲੂਗੀ। ਜੇ ਅਸੀਂ ਸੱਚੇ ਹੋਵਾਂਗੇ, ਦੁਨੀਆ ਸਾਡਾ ਪੱਖ ਸੁਣ ਲੂਗੀ। ਭੱਜ ਗਏ ਚੰਡੀਗੜ੍ਹ 'ਚ ਵੜਿਆ ਕੋਈ ਨਹੀਂ ਸਾਡੇ ਘਰੇ। ਸੁਨੀਲ ਜਾਖੜ ਨੂੰ ਇੱਕ ਪੱਤਰਕਾਰ ਫੋਨ ਕਰਦਾ ਕਿ ਜਾਖੜ ਸਾਹਿਬ ਤੁਸੀਂ ਆਉਣਾ, ਕਹਿੰਦਾ ਮੈਂ ਉੱਥੇ ਆ ਕੇ ਜੁੱਤੀਆਂ ਖਾਣੀਆਂ ਵੀ ਜੇ ਸੱਚੇ ਵੀਰ ਸਾਡੇ ਨਾਲ ਸਵਾਲ ਜਵਾਬ ਕਰ ਲਿਓ, ਉਸ ਦਾ ਤੁਹਾਡਾ ਜਵਾਬ ਵਧੀਆ ਹੋ ਜਾਂਦਾ। ਇਹਨਾਂ ਕੋਲੇ ਸਾਡੀਆਂ ਗੱਲਾਂ ਦੇ ਜਵਾਬ ਨਹੀਂ ਹੈਗੀ। ਇਹ ਤੁਹਾਡੀ ਜਿੱਤ ਆ। ਕਿਹੜੀ ਜਿੱਤ ਆ? ਅਖਲਾਕੀ ਜਿੱਤ ਆ। ਤੁਹਾਡੀ ਅਖਲਾਕ ਵੀ ਜਿੱਤਦਾ ਹੁੰਦਾ, ਮਰਾਲ ਵੀ ਤੁਸੀਂ ਜਿੱਤੇ ਪਏ ਜੇ, ਇਹ ਮੰਨਣ ਤੇ ਭਾਵੇਂ ਨਾ ਮੰਨਣ। ਹੁਣ ਇਹ ਸੱਪ ਦੇ ਮੂੰਹ 'ਚ ਕੋੜ ਗਿਰ ਲਿਆ, ਇਹ ਖਾਂਦਾ ਤਾਂ ਵੀ ਮਰਦਾ, ਛੱਡਦਾ ਤਿੰਨ ਘਾਲੇ, ਸਾਲ ਘਾਲੇ, ਦੋ ਘਾਲੇ, ਤਿੰਨ ਘਾਲੇ ਚੱਲਣ ਦਿਓ, ਕੋਈ ਗੱਲ ਨਹੀਂ, ਜਦੋਂ ਤੇਰਾ ਦਿਲ ਕਰੂ ਆਪਾਂ ਚੱਲਣ ਦਿਓ। ਇਸ ਕਰਕੇ ਡਿਸਪਲਿਨ ਵਾਲਾ ਕੈਡਰ ਉਹ ਹੁੰਦਾ ਆਪਣੀ ਅਗਵਾਈ ਕਰਤੱਵਾਂ ਤੇ ਵਿਸ਼ਵਾਸ ਕਰੇ।
ਉਹਦੇ ਪ੍ਰੋਗਰਾਮ ਦੇਖੇ, ਉਹਦੀ ਦਿਸ਼ਾ ਦੇਖੇ। ਜੇ ਸਾਡੇ ਅੰਦੋਲਨ ਦੀ ਦਿਸ਼ਾ ਵਧੀਆ ਵਾ ਤਾਂ ਸਾਨੂੰ ਜਿੱਤਣੋਂ ਕੋਈ ਵੀ ਹਰਾ ਨਹੀਂ ਸਕਦਾ। ਆਪਣਾ ਕੰਮ ਹੈ ਆਈ ਜਾਓ ਤੇ ਜਾਈ ਜਾਓ, ਬਸ ਤੁਰਿਆ ਚੱਲਣ ਦੋ ਕੰਮ। ਫੱਕਾ ਫੱਕਾ ਆਪਾਂ ਨਹੀਂ ਦੇਖਣਾ ਵੀ ਕੀ ਹੋ ਰਿਹਾ। ਤੇ ਮੋਰਚਾ ਤੁਹਾਨੂੰ ਇਹ ਲੋਕ ਜਿਹੜੇ ਆ, ਜਿਹੜੇ ਜਿਨ੍ਹਾਂ ਦੇ ਮਨਾਂ 'ਚ ਲੱਖ ਲੱਖ ਗੁੱਸਾ ਬਲ ਰਿਹਾ, ਇਹ ਜਿੱਤ ਕੇ ਰਹਿਣਗੇ ਦੀ ਗੱਲ।
ਜਿੱਥੇ ਮਰਜ਼ੀ ਉਹ ਬੈਠਾ ਹੋਵੇ,
ਉਹਦਾ ਧਿਆਨ ਸ਼ੰਭੂ ਤੇ ਆ, ਉਹਦਾ ਧਿਆਨ ਖਨੌਰੀ ਤੇ ਆ, ਉਹਦਾ ਧਿਆਨ ਜਿੱਥੇ ਵੀ ਮੋਰਚੇ ਲੱਗੇ ਉੱਥੇ ਟਿਕਿਆ ਹੋਇਆ ਵੀ ਕੀ ਫੈਸਲਾ ਕਰਦੇ।
ਤੇ ਜਿਹੜੀਆਂ ਤੁਸੀਂ ਮੰਗਾਂ ਲੈ ਕੇ ਚੱਲ ਰਹੇ ਹੋ,
ਇਹ ਮੰਗਾਂ ਛੋਟੀਆਂ ਨਹੀਂ ਹੈ। ਆਪਾਂ ਜਿਹੜੇ ਡੀਸੀ ਦਫ਼ਤਰ ਗਾੜੀ ਨਹੀਂ ਬੈਠੇ ਹੈਗੇ ਵੀ ਜਿਹੜੀ ਸ਼ਾਮਾਂ ਨੂੰ ਮੰਗ ਮਨਾ ਕੇ ਘਰ ਜਾ ਵੜਾਂਗੇ, ਜਾਂ ਐਸਪੀ ਦਾ ਦਫ਼ਤਰ ਨਹੀਂ ਘੇਰਿਆ ਹੈਗਾ, ਪਟਰਾਣਾ ਚੜਾਇਆ ਤੇ ਪੁਲਿਸ ਨੂੰ ਲਿਆ ਚਲੋ ਬਈ। ਇਹ ਮੋਦੀ ਸਰਕਾਰ ਆ ਆ ਇਹਦੇ ਪਿੱਛੇ ਦੁਨੀਆ ਦਾ ਸਾਮਰਾਜ ਖੜਾ ਵਾ, ਦੁਨੀਆ ਦੇ ਕਾਰਪੋਰੇਟ ਘਰਾਣੇ ਖੜੇ ਆ, ਔਰ ਉਹ ਕਾਰਪੋਰੇਟ ਘਰਾਣੇ ਜਿਨ੍ਹਾਂ ਦੀਆਂ ਜਾਇਦਾਦਾਂ ਸਾਡੇ ਮੁਲਕ ਨਾਲੋਂ ਵੱਡੀਆਂ ਹੈਗੀਆਂ। ਐਡੀਆਂ ਵੱਡੀਆਂ ਕੰਪਨੀਆਂ ਨੇ, ਜਿਹੜੀ ਮਨਸੈਂਟੋ ਨੇ ਆ, ਕਾਰਗਿਲ ਆ, ਹੋਰ ਕੰਪਨੀਆਂ ਨੇ। ਸਾਡੇ ਦੇਸ਼ ਦਾ ਬਜਟ ਐਤਕੀ ਸ਼ਾਇਦ ਪੰਤਾਲੀ ਲੱਖ ਕਰੋੜ ਰੁਪਏ ਦਾ ਸਾਡਾ ਬਜਟ ਪੇਸ਼ ਹੋਇਆ। ਉਹਨਾਂ ਦੀ ਇੱਕ ਇੱਕ ਕੰਪਨੀ ਦਾ ਬਜਟ ਇਹਦੇ ਨਾਲੋਂ ਵੱਡਾ ਬਜਟ ਆ। ਉਹਨਾਂ ਨਾਲ ਟੱਕਰ ਆ ਸਾਡੀ, ਜਿਹੜੇ ਮਗਰ ਖੜੇ ਇਹਨਾਂ ਦੇ, ਛੋਟੇ ਬੰਦੇ ਨਹੀਂ ਹੈਗੇ। ਠੀਕ ਆ, ਜੇ ਤੁਸੀਂ ਅੰਬਾਨੀ ਹੋਣਾਂ ਦਾ ਮਾੜਾ ਜਾਂ ਸੁਣੋ, ਅੰਬਾਨੀ ਹੋਣੀਂ ਆਪਦੀ ਘਰ ਵਾਲੀ ਨੂੰ ਤੋਹਫੇ ਦੇ ਵਿੱਚ ਹੈਲੀਕਾਪਟਰ ਦਿੰਦਾ ਵਾ ਜਦੋਂ ਜਨਮ ਦਿਨ ਆਉਂਦਾ। ਦੇਖ ਲਓ ਕਿੱਡਾ ਅਮੀਰ ਹੋਊਗਾ। ਠੀਕ ਆ, ਉਹਦਾ ਕਹਿੰਦੇ ਬੰਬੇ ਦੇ ਵਿੱਚ ਬਹੁ ਮੰਜ਼ਲੀ ਕੋਠੀ ਆ, ਤਾਂ ਉਹਦੇ ਕੋਠੀ ਦੇ ਅੰਦਰ ਹੀ ਜਿੱਦਾਂ ਸਾਡੇ ਪਿੰਡ ਦਾ ਛੱਪੜ ਹੁੰਦਾ, ਸਵੀਮਿੰਗ ਪੂਲ ਆ। ਐਡੇ ਕਾ ਪੈਸੇ ਪੁੱਛਦਾ ਨਹੀਂ ਪਤਾ ਕਿੰਨੇ ਆਉਂਦੇ ਆ ਤੇ ਕਿੰਨੇ ਜਾਂਦੇ ਆ। ਆਹ ਸਟੀਲ ਵਾਲਾ ਕਿੰਗ ਕਹਿੰਦਾ ਮਿੱਤਲ, ਲక్ష్ਮੀ ਮਿੱਤਲ, ਇਹਦਾ ਇੱਕ ਸਾਲ ਦਾ ਮੁਨਾਫਾ ਪਚੱਤਰ ਹਜ਼ਾਰ ਕਰੋੜ ਰੁਪਇਆ ਸ਼ੁੱਧ ਮੁਨਾਫਾ। ਮੁਨਾਫਾ ਤੇ ਸ਼ੁੱਧ ਮੁਨਾਫਾ ਅੱਡ ਅੱਡ ਚੀਜ਼ਾਂ ਹੁੰਦੀਆਂ ਨੇ। ਮੁਨਾਫੇ ਦੇ ਵਿੱਚ ਥੋੜਾ ਲਾਗਤ ਖਰਚਾ ਵੀ ਹੁੰਦਾ ਤੇ ਸ਼ੁੱਧ ਮੁਨਾਫੇ ਦੇ ਵਿੱਚ ਲਾਗਤ ਖਰਚਾ ਕਦੇ ਵੀ ਨਹੀਂ, ਅੱਡ ਹੁੰਦਾ। ਤੋਂ ਉਹਨਾਂ ਨਾਲ ਟੱਕਰ ਆ ਸਾਡੀ, ਇਹ ਬੇਮਿਲਕੀ ਟੱਕਰ ਆ। ਇਸ ਕਰਕੇ ਇਹ ਸਵਾਲਾਂ ਨੂੰ ਜਦੋਂ ਮਨ 'ਚ ਉੱਠਦਾ ਵਾ, ਉੱਥੇ ਖਤਮ ਕਰ ਦਿਆ ਕਰੋ ਮੋਰਚਾ ਚੱਲੂ।
ਵੀ ਕਿੰਨੀ ਦੇਰ ਤੱਕ ਉਹਨੂੰ ਕਹਾਂ ਵੀ ਇਹ ਕੰਮ ਤਾਂ
ਮੋਦੀ ਸਾਹਿਬ ਕਰਨਗੇ ਵੀ ਕਿੰਨੀ ਦੇਰ ਤੱਕ ਮੋਰਚਾ ਚਲਾਉਣਾ ਵਾ। ਸਾਡਾ ਕੰਮ ਹੈ ਵੀ ਨੱਪੀ ਜਾਓ ਬਸ, ਆਪਾਂ ਨਹੀਂ ਭੌਂਕਦੇ ਦੇ ਮਗਰ ਦੇਖਣਾ।
ਜੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ
ਜ਼ਮੀਨਾਂ ਬਚਾਉਣੀਆਂ ਵਾ, ਮੰਡੀਆਂ ਬਚਾਉਣੀਆਂ ਵਾ,
ਜੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜੋ ਪੈਦਾਵਾਰ ਅਸੀਂ ਪੈਦਾ ਕਰ ਰਹੇ ਉਹਦਾ ਮੁੱਲ ਲੈਣਾ ਹੈਗਾ।
ਇਸ ਕਰਕੇ ਇਹ ਗੱਲਾਂ ਪਿਛਲੇ ਦਿੱਲੀ ਅੰਦੋਲਨ 'ਚ ਵੀ ਆਈਆਂ ਹੈਗੀਆਂ ਵੀ ਮੋਦੀ ਦਾ ਬੈਕ ਗੇਅਰ ਹੀ ਨਹੀਂ ਹੈਗਾ। ਹੁਣ ਕਿਹਾ ਹੁਣ ਤਾਂ ਅਸੀਂ ਚੈੱਕ ਕਰ ਕੀਤਾ ਪਿਛਲੀ ਵਾਰ ਦਾ ਬੈਕ ਗੇਅਰ ਹੈਗਾ।
ਨਾਲੇ ਆਪਾਂ ਚੈੱਕ ਕਰ ਲਿਆ ਨਾ, ਪਹਿਲੀ ਵਾਰ ਸਾਨੂੰ ਹਿਸਾਬ ਨਹੀਂ ਲੱਗਦਾ ਕਿ ਇਹਦਾ ਬੈਕ ਗੇਅਰ ਹੈਗਾ ਕਿ ਨਹੀਂ ਹੈਗਾ। ਹੈਗਾ ਇਹਦਾ ਬੈਕ ਗੇਅਰ, ਠੀਕ ਹੈ। ਇਹੋ ਜਿਹਾ ਲਾਵਾਂਗੇ, ਹੋ ਸਕਦਾ ਪੱਤਾ ਹੀ ਸਾਫ਼ ਹੋ ਜਾਏਗਾ, ਠੀਕ ਹੈ ਜੀ। ਤੋ ਇਸ ਕਰਕੇ ਦੁਸ਼ਮਣ ਵੱਡੇ ਨਾਲ ਟੱਕਰ ਹੈਗੀ ਆ, ਵੱਡੀ ਲੜਾਈ ਹੈਗੀ ਆ, ਕਦੀ ਘਬਰਾਉਣਾ ਨਹੀਂ ਚਾਹੀਦਾ। ਹਮੇਸ਼ਾ ਮਨੁੱਖ ਦੇ ਇਰਾਦੇ ਹੀ ਜਿੱਤਦੇ ਹੁੰਦੇ। ਜਦੋਂ ਧਾਰ ਲੈਂਦਾ, ਮਨ ਬਣਾ ਲੈਂਦਾ, ਉਹਨੂੰ ਕੋਈ ਵੀ ਜਿੱਤਣੋਂ ਰੋਕ ਨਹੀਂ ਸਕਦਾ ਹੈਗਾ। ਇਸ ਇਰਾਦੇ ਨਾਲ ਡਟੇ ਰਹੋ, ਵਿਸ਼ਵਾਸ ਰੱਖਿਓ। ਮੈਨੂੰ ਕੋਈ ਵਿਅਕਤੀਗਤ ਹੀ ਮੇਰੇ ਵਿਚਾਰ ਹੁੰਦੇ, ਮੈਨੂੰ ਕਦੀ ਨਹੀਂ ਲੱਗਦਾ ਸੀ ਮੋਰਚਾ ਹਾਰ ਕੇ ਜਾਵਾਂਗੇ। ਮੇਰੀ ਕਿਸੇ ਬੋਡੀ ਲੈਂਗੁਏਜ ਤੋਂ ਤੁਸੀਂ ਦੇਖਿਓ, ਮੈਨੂੰ ਜਿੰਨਾ ਮਰਜ਼ੀ ਘੋਰ ਕੇ ਦੇਖਿਓ, ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਸਾਨੂੰ ਮੋਰਚਾ ਜਿੱਤਣੋਂ ਕਦੀ ਵੀ ਕੋਈ ਡੱਕ ਨਹੀਂ ਸਕਦਾ, ਠੀਕ ਹੈ ਜੀ। ਦੋ ਰਾਹ ਨੇ, ਜਾਂ ਤਾਂ ਮੋਦੀ ਸਾਹਿਬ ਟੈਂਕ ਚਾੜਨਗੇ ਸਾਡੇ ਤੇ ਆ ਜਾਣ, ਉਹ ਵੀ ਵੇਖ ਲੈਣ ਕਰਕੇ ਉਹਦੇ ਵਿੱਚ ਵੀ ਸਾਡੇ ਭਲਾ ਵਾ, ਜਾਂ ਫਿਰ ਮੰਗਾ ਅਸੀਂ ਕਿਹਾ ਵੀ ਲਵਾਂਗੇ ਤੇ ਸਹੀ ਕੁਛ ਨਾ ਕੁਛ ਤੁਹਾਡੇ ਤੋਂ, ਛੱਡਣ ਵਾਲੇ ਅਸੀਂ ਵੀ ਨਹੀਂ ਹੈ। ਜਿਹੜਾ ਵਾਰਾ ਖਾਂਦਾ ਉਹ ਦੇ ਦੇ ਵੀ ਮੇਰਾ ਵੀ, ਠੀਕ ਹੈ ਜੀ। ਇਸ ਕਰਕੇ ਮੁੰਡੇ ਵੀ ਰਿਹਾ ਕਰਾਂਗੇ ਜੇਲ੍ਹਾਂ ਦੇ ਵਿੱਚ, ਠੀਕ ਆ। ਅੱਜ ਲੁਧਿਆਣਾ ਇੰਡਸਟਰੀ ਦਾ ਪ੍ਰੈਸ ਬਿਆਨ ਆ ਰਿਹਾ ਪ੍ਰੈਸ 'ਚ ਵੀ ਸਾਡਾ ਇੰਡਸਟਰੀ ਦਾ ਨੁਕਸਾਨ ਬਹੁਤ ਹੋ ਰਿਹਾ। ਠੀਕ ਹੈ ਉਹਨਾਂ ਦੀ ਗੱਲ, ਇੰਡਸਟਰੀ ਦਾ ਨੁਕਸਾਨ ਹੋ ਸਕਦਾ, ਇੱਥੋਂ ਬਹੁਤ ਸਾਰੀਆਂ ਮਾਲ ਗੱਡੀਆਂ ਲੰਘਦੀਆਂ, ਯਾਤਰੂਆਂ ਨੂੰ ਪਰੇਸ਼ਾਨੀ ਵੀ ਹੋ ਸਕਦੀ ਹੈ, ਸੱਚੀ ਦੀ ਗੱਲ, ਇਹ ਕੋਈ ਰੌਲਾ ਨਹੀਂ। ਪਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਅਸੀਂ ਸ਼ੌਕ ਨਾਲ ਰੱਖੀ ਹੋਈ ਹੈ। ਦੂਜੇ ਬੰਨੇ ਪਚੱਤਰ ਦਿਨ ਹੋ ਗਏ ਸੜਕਾਂ ਜਾਮ ਕੀਤੀਆਂ ਨੂੰ, ਇਹਦੇ ਤੇ ਕੋਈ ਬਿਆਨ ਨਹੀਂ ਆਇਆ, ਕਿਉਂਕਿ ਉਹ ਤਾਂ ਸਰਕਾਰ ਨੇ ਟਿਕਾਈਆਂ ਹੋਈਆਂ। ਇਹ ਗੱਲਾਂ 'ਚ ਵੀ ਫਰਕ ਤੁਸੀਂ ਦੇਖੋ। ਉਹਨਾਂ ਨੂੰ ਲੱਗਦਾ ਰੇਲ ਨਹੀਂ ਕਿਸਾਨਾਂ ਨੇ ਡੱਕੀ ਹੋਈ ਆ, ਸੜਕ ਬਾਰੇ ਬੋਲਾਂਗੇ ਤੇ ਪਾਰ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਲੱਗਦਾ ਪੰਜਾਬੀਆਂ ਦਾ ਵਿਰੋਧ ਹੋ ਜੂ, ਕਦੀ ਨਹੀਂ ਹੁੰਦਾ, ਤੇ ਸਾਨੂੰ ਪਤਾ ਹੈਗਾ। ਸੋ ਇਸ ਕਰਕੇ ਆਪਣਾ ਮੋਰਚਾ ਸਾਰੀਆਂ ਗੱਲਾਂ ਦਾ ਫੈਸਲਾ ਕਰੂਗਾ, ਪਰ ਇਹ ਚੀਜ਼ਾਂ ਚੱਲਣੀਆਂ ਨੇ। ਤੁਹਾਡੇ ਖਿਲਾਫ ਹਰ ਕਿਸਮ ਦਾ ਹੱਥਕੰਡਾ ਅਗਲਿਆਂ ਨੇ ਅਪਣਾਉਣਾ, ਸਾਨੂੰ ਸਾਰਾ ਕੁਝ ਝੱਲਣਾ ਪੈਣਾ ਵਾ। ਜਦੋਂ ਲੜ ਰਹੇ ਆ, ਤੱਤੀਆਂ ਹਵਾਵਾਂ ਵੀ ਆਉਣੀਆਂ ਤੇ ਠੰਡੀਆਂ ਵੀ ਆਉਣੀਆਂ, ਇਹ ਚੱਲਦਾ ਜ਼ਿੰਦਗੀ ਦਾ ਹਿੱਸਾ ਹੁੰਦਾ। ਤੱਤੀਆਂ ਠੰਡੀਆਂ ਆਉਂਦੀਆਂ ਰਹਿੰਦੀਆਂ ਹੁੰਦੀਆਂ। ਜਿਨ੍ਹਾਂ ਦੇ ਪਿੰਡੇ ਪੱਕੇ ਨੇ, ਜਿਨ੍ਹਾਂ ਦੇ ਸਰੀਰ ਪੱਕੇ ਨੇ, ਉਹ ਧੁੱਪ ਵੀ ਜਰਦੇ ਆ, ਠੰਡ ਵੀ ਜਰਦੇ ਆ, ਬਰਸਾਤ ਵੀ ਜਰਦੇ ਆ। ਕੋਈ ਮੌਸਮ ਸਾਡੇ ਹੌਸਲੇ ਨਹੀਂ ਤੋੜ ਸਕਦਾ। ਇਹ ਮੋਰਚਾ ਸੋਚ ਕੇ ਸਮਝ ਕੇ ਲਾਇਆ ਹੋਇਆ ਵਾ। ਇਸ ਮੋਰਚੇ ਨੇ ਸਾਬਤ ਕਰ ਦਿੱਤਾ ਕਿ ਇਹਦਾ ਸਮਾਂ ਵੀ ਬਹੁਤ ਵਧੀਆ ਵਾ। ਇਸ ਮੋਰਚੇ ਨੇ ਸਾਬਤ ਕਰ ਦਿੱਤਾ ਕਿ ਇਹ ਲੱਗਣਾ ਚਾਹੀਦਾ ਵਾ। ਇਸ ਮੋਰਚੇ ਨੇ ਸਾਬਤ ਕਰ ਦਿੱਤਾ ਕਿ ਦੇਸ਼ ਦੇਸ਼ ਦੇ ਹਾਕਮਾਂ ਦੇ ਅਗਾੜੀ ਚੁਣੌਤੀ ਰੱਖੀ ਹੋਈ ਆ। ਵਿਰੋਧੀ ਧਿਰਾਂ ਹੁਣ ਚਾਹੇ ਸਰਕਾਰ ਹੋਵੇ, ਚਾਹੇ ਕਿਸਾਨਾਂ ਦੀ ਆਲੋਚਨਾ ਕਰਨ, ਚਾਹੇ ਕਿਸਾਨਾਂ ਦਾ ਸਮਰਥਨ ਕਰਨ, ਅੱਜ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਤੇ ਬੋਲਣਾ ਪੈ ਰਿਹਾ ਵਾ। ਮੈਂ ਮਜ਼ਦੂਰ ਦਿਹਾੜੇ ਤੰਤ ਤੇ ਇੱਕ ਹੀ ਗੱਲ ਕਰ ਲੂੰਗਾ।
ਵੀ ਦੇਖੋ, ਅੱਠ ਘੰਟੇ ਸੰਘਰਸ਼ ਲੜ ਕੇ ਅਸੀਂ ਅੱਠ ਘੰਟੇ ਕਰਵਾਏ ਸੀਗੇ। ਪੱਕਾ ਰੁਜ਼ਗਾਰ, ਪੱਕੇ ਤੇ ਕੱਚੇ ਦਾ ਫਰਕ ਹੁੰਦਾ। ਪੱਕਾ ਰੁਜ਼ਗਾਰ ਦਾ ਮਤਲਬ ਹੁੰਦਾ ਸਰਕਾਰੀ ਨੌਕਰੀ। ਲੜ ਕੇ ਇਹ ਅੰਦੋਲਨ ਲੜ ਕੇ ਅੱਠ ਘੰਟੇ ਕਰਾਏ ਤੇ ਪੱਕਾ ਰੁਜ਼ਗਾਰ। ਅੱਜ ਨਾ ਤਾਂ ਅੱਠ ਘੰਟੇ ਰਹੇ ਆ, ਜਿੰਨੇ ਲੇਬਰ ਐਕਟ ਆ ਸਾਰੇ ਮੋਦੀ ਨੇ ਖਤਮ ਕਰ ਦਿੱਤੇ, ਚਾਰ ਕੋਡ ਬਣਾ ਦਿੱਤੇ। ਅੱਠ ਘੰਟਿਆਂ ਦੀ ਬਜਾਏ ਬਾਰਾਂ ਘੰਟੇ ਕਰ ਦਿੱਤੇ ਤੇ ਪੱਕਾ ਰੁਜ਼ਗਾਰ ਖੁੱਸ ਰਿਹਾ। ਯਾਨੀ ਅੱਜ ਮਈ ਦਾ ਦਿਹਾੜਾ ਤੁਹਾਨੂੰ ਫੇਰ ਦੋਹਰੇ ਮੰਗਾ ਰਿਹਾ ਵੀ ਸੰਘਰਸ਼ ਉੱਥੋਂ ਸ਼ੁਰੂ ਕਰੋ ਫਿਰ, ਠੀਕ ਹੈ ਜੀ? ਤੇ ਸਿਰ ਲਾ ਕੇ ਪੱਕਾ ਰੁਜ਼ਗਾਰ ਹਾਸਲ ਕਰੋ ਜਿਹੜਾ ਸਰਕਾਰ ਖੋ ਰਹੀ ਹੈ ਔਰ ਸਾਡਾ ਨੁਕਸਾਨ ਕਰ ਰਹੀ ਹੈ। ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਡਟੇ ਰਹੋ, ਚੜ੍ਹਦੀ ਕਲਾ 'ਚ ਰਹੋ, ਮੋਰਚਾ ਜਿੱਤ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।